ਬਣਾਉਣੀ ਇਹਨਾਂ ਨੇ।
ਹੋਰ ਵੀ ਤਸਵੀਰਾਂ ਦਿਖਾਵਾਂਗੇ, ਕਿਉਂਕਿ ਨੌਜਵਾਨ ਜਿਹੜੇ ਨੇ ਕਿ ਪਹਿਲੇ ਵੀ ਕਾਫੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਮੋਰਚਾ ਨੂੰ ਢਾਹਣ ਲੱਗੇ ਤਾਰ ਤਾਰ ਪੀੜੋ ਹੋਵੇ।
ਦੇਖੋ ਜੀ, ਜਾਣ ਬੁੱਝ ਕੇ ਨਹੀਂ
ਕਿ ਪਹਿਲੇ ਵੀ ਕਾਫੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਮੋਰਚਾ ਨੂੰ ਢਾਹਣ ਲੱਗੇ ਤਾਰ ਤਾਰ ਪੀੜੋ ਹੋਵੇ।
ਦੇਖੋ ਜੀ, ਜਾਣ ਬੁੱਝ ਕੇ ਨਹੀਂ ਸ਼ਰਾਰਤ ਕੀਤੀ ਆ। ਇਹ ਚਾਹੁੰਦੇ ਸੀ ਮਾਹੌਲ ਖਰਾਬ ਕਰਨਾ, ਪਰ ਅਸੀਂ ਆ ਫੇਰ ਵੀ ਕੰਟਰੋਲ 'ਚ ਰੱਖਿਆ। ਅਸੀਂ ਫੇਰ ਵੀ ਦਇਆ ਕੀਤੀ ਇਹਨਾਂ ਤੇ ਵੀ ਇਹਨਾਂ ਦਾ ਚਲੋ ਮਾੜਾ ਮੋਟਾ ਜਿਹੜਾ ਹੋਇਆ ਇਹ ਇਹ ਝਾੜ ਫੂਸ ਹੋਈ ਨਾ ਜੀ, ਇਹਨੂੰ ਹੀ ਝਾੜ ਫੂਸ ਕਹਿੰਦੇ ਆ। ਜੰਗ ਤਾਂ ਹੋਈ ਨਹੀਂ ਹਜੇ। ਜੇ ਜੰਗ ਦਾ ਮੈਦਾਨ ਦੇਖਣਾ ਹੋਇਆ ਨਾ ਤੇ ਐਲਾਨ ਕਰਕੇ ਆਏ ਮਗਰ ਉਰੇ ਖੜਨ ਨੂੰ ਜਗ੍ਹਾ ਨਹੀਂ ਮਿਲੂਗੀ ਇਹਨਾਂ ਨੂੰ।
ਪਰ ਲੱਗਦਾ ਨਹੀਂ ਕਿ ਪਰ ਲੱਗਦਾ ਨਹੀਂ ਕਿ ਏਜੰਸੀਆਂ ਵੀ ਇਹ ਚੀਜ਼ਾਂ ਚਾਹੁੰਦੀਆਂ ਨੇ ਮਾਹੌਲ ਖਰਾਬ ਹੋਵੇ?
ਜਾਣ ਬੁੱਝ ਕੇ ਕਰਨਾ ਚਾਹੁੰਦੀਆਂ ਮਾਹੌਲ ਖਰਾਬ, ਜਾਣ ਬੁੱਝ ਕੇ ਕਰਨਾ ਚਾਹੁੰਦੀਆਂ।
ਮੋਰਚੇ ਦਾ ਕਹਿ ਰਹੇ ਕਿ ਅਗਰ ਮੰਨ ਲਓ ਕਿ ਕਿਹਾ ਗਿਆ ਕਿ ਕਿ ਗਰਮ ਖਿਆਲੀ ਬੰਦੇ ਬੈਠੇ ਆ।
ਕੋਈ ਨਹੀਂ ਮਹਾਰਾਜ, ਇੱਥੇ ਸਾਰੇ ਚਾਰ ਚਾਰ ਮੰਗਾਂ ਦੇ ਬੈਠੇ, ਕੋਈ ਪੰਜਵੀਂ ਮੰਗ ਹੀ ਨਹੀਂ ਹੈਗੀ ਕਿਸੇ ਦੀ। ਇਹਦੀ ਹੁਣ ਮੰਗ ਬਣਾਉਣੀ ਪੰਜਵੀਂ ਆ, ਹੁਣ ਮੰਗਾਂ ਬਣਾਉਣੀਆਂ ਇਹਨਾਂ ਨੇ।
ਹੋਰ ਵੀ ਤਸਵੀਰਾਂ ਦਿਖਾਵਾਂਗੇ, ਕਿਉਂਕਿ ਨੌਜਵਾਨ ਜਿਹੜੇ ਨੇ ਕਿ ਪਹਿਲੇ ਵੀ ਕਾਫੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਮੋਰਚਾ ਨੂੰ ਢਾਹਣ ਲੱਗੇ ਤਾਰ ਤਾਰ ਪੀੜੋ ਹੋਵੇ।
ਦੇਖੋ ਜੀ, ਜਾਣ ਬੁੱਝ ਕੇ ਨਹੀਂ ਸ਼ਰਾਰਤ ਕੀਤੀ ਆ। ਇਹ ਚਾਹੁੰਦੇ ਸੀ ਮਾਹੌਲ ਖਰਾਬ ਕਰਨਾ, ਪਰ ਅਸੀਂ ਆ ਫੇਰ ਵੀ ਕੰਟਰੋਲ 'ਚ ਰੱਖਿਆ। ਅਸੀਂ ਫੇਰ ਵੀ ਦਇਆ ਕੀਤੀ ਇਹਨਾਂ ਤੇ ਵੀ ਇਹਨਾਂ ਦਾ ਚਲੋ ਮਾੜਾ ਮੋਟਾ ਜਿਹੜਾ ਹੋਇਆ ਇਹ ਇਹ ਝਾੜ ਫੂਸ ਹੋਈ ਨਾ ਜੀ, ਇਹਨੂੰ ਹੀ ਝਾੜ ਫੂਸ ਕਹਿੰਦੇ ਆ। ਜੰਗ ਤਾਂ ਹੋਈ ਨਹੀਂ ਹਜੇ। ਜੇ ਜੰਗ ਦਾ ਮੈਦਾਨ ਦੇਖਣਾ ਹੋਇਆ ਨਾ ਤੇ ਐਲਾਨ ਕਰਕੇ ਆਏ ਮਗਰ ਉਰੇ ਖੜਨ ਨੂੰ ਜਗ੍ਹਾ ਨਹੀਂ ਮਿਲੂਗੀ ਇਹਨਾਂ ਨੂੰ।
ਪਰ ਲੱਗਦਾ ਨਹੀਂ ਕਿ ਪਰ ਲੱਗਦਾ ਨਹੀਂ ਕਿ ਏਜੰਸੀਆਂ ਵੀ ਇਹ ਚੀਜ਼ਾਂ ਚਾਹੁੰਦੀਆਂ ਨੇ ਮਾਹੌਲ ਖਰਾਬ ਹੋਵੇ?
ਜਾਣ ਬੁੱਝ ਕੇ ਕਰਨਾ ਚਾਹੁੰਦੀਆਂ ਮਾਹੌਲ ਖਰਾਬ, ਜਾਣ ਬੁੱਝ ਕੇ ਕਰਨਾ ਚਾਹੁੰਦੀਆਂ।
ਮੋਰਚੇ ਦਾ ਕਹਿ ਰਹੇ ਕਿ ਅਗਰ ਮੰਨ ਲਓ ਕਿ ਕਿਹਾ ਗਿਆ ਕਿ ਕਿ ਗਰਮ ਖਿਆਲੀ ਬੰਦੇ ਬੈਠੇ ਆ।
ਕੋਈ ਨਹੀਂ ਮਹਾਰਾਜ, ਇੱਥੇ ਸਾਰੇ ਚਾਰ ਚਾਰ ਮੰਗਾਂ ਦੇ ਬੈਠੇ, ਕੋਈ ਪੰਜਵੀਂ ਮੰਗ ਹੀ ਨਹੀਂ ਹੈਗੀ ਕਿਸੇ ਦੀ। ਇਹਦੀ ਹੁਣ ਮੰਗ ਬਣਾਉਣੀ ਪੰਜਵੀਂ ਆ, ਹੁਣ ਮੰਗਾਂ ਬਣਾਉਣੀਆਂ ਇਹਨਾਂ ਨੇ।
ਹੋਰ ਵੀ ਤਸਵੀਰਾਂ ਦਿਖਾਵਾਂਗੇ, ਕਿਉਂਕਿ ਨੌਜਵਾਨ ਜਿਹੜੇ ਨੇ ਕਿ ਪਹਿਲੇ ਵੀ ਕਾਫੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਮੋਰਚਾ ਨੂੰ ਢਾਹਣ ਲੱਗੇ ਤਾਰ ਤਾਰ ਪੀੜੋ ਹੋਵੇ।
ਦੇਖੋ ਜੀ, ਜਾਣ ਬੁੱਝ ਕੇ ਨਹੀਂ ਸ਼ਰਾਰਤ ਕੀਤੀ ਆ। ਇਹ ਚਾਹੁੰਦੇ ਸੀ ਮਾਹੌਲ ਖਰਾਬ ਕਰਨਾ, ਪਰ ਅਸੀਂ ਆ ਫੇਰ ਵੀ ਕੰਟਰੋਲ 'ਚ ਰੱਖਿਆ। ਅਸੀਂ ਫੇਰ ਵੀ ਦਇਆ ਕੀਤੀ ਇਹਨਾਂ ਤੇ ਵੀ ਇਹਨਾਂ ਦਾ ਚਲੋ ਮਾੜਾ ਮੋਟਾ ਜਿਹੜਾ ਹੋਇਆ ਇਹ ਇਹ ਝਾੜ ਫੂਸ ਹੋਈ ਨਾ ਜੀ, ਇਹਨੂੰ ਹੀ ਝਾੜ ਫੂਸ ਕਹਿੰਦੇ ਆ। ਜੰਗ ਤਾਂ ਹੋਈ ਨਹੀਂ ਹਜੇ। ਜੇ ਜੰਗ ਦਾ ਮੈਦਾਨ ਦੇਖਣਾ ਹੋਇਆ ਨਾ ਤੇ ਐਲਾਨ ਕਰਕੇ ਆਏ ਮਗਰ ਉਰੇ ਖੜਨ ਨੂੰ ਜਗ੍ਹਾ ਨਹੀਂ ਮਿਲੂਗੀ ਇਹਨਾਂ ਨੂੰ।
ਪਰ ਲੱਗਦਾ ਨਹੀਂ ਕਿ ਪਰ ਲੱਗਦਾ ਨਹੀਂ ਕਿ ਏਜੰਸੀਆਂ ਵੀ ਇਹ ਚੀਜ਼ਾਂ ਚਾਹੁੰਦੀਆਂ ਨੇ ਮਾਹੌਲ ਖਰਾਬ ਹੋਵੇ?
ਜਾਣ ਬੁੱਝ ਕੇ ਕਰਨਾ ਚਾਹੁੰਦੀਆਂ ਮਾਹੌਲ ਖਰਾਬ, ਜਾਣ ਬੁੱਝ ਕੇ ਕਰਨਾ ਚਾਹੁੰਦੀਆਂ।
ਮੋਰਚੇ ਦਾ ਕਹਿ ਰਹੇ ਕਿ ਅਗਰ ਮੰਨ ਲਓ ਕਿ ਕਿਹਾ ਗਿਆ ਕਿ ਕਿ ਗਰਮ ਖਿਆਲੀ ਬੰਦੇ ਬੈਠੇ ਆ।
ਕੋਈ ਨਹੀਂ ਮਹਾਰਾਜ, ਇੱਥੇ ਸਾਰੇ ਚਾਰ ਚਾਰ ਮੰਗਾਂ ਦੇ ਬੈਠੇ, ਕੋਈ ਪੰਜਵੀਂ ਮੰਗ ਹੀ ਨਹੀਂ ਹੈਗੀ ਕਿਸੇ ਦੀ। ਇਹਦੀ ਹੁਣ ਮੰਗ ਬਣਾਉਣੀ ਪੰਜਵੀਂ ਆਹ ਹੁਣ ਮੰਗਾਂ ਬਣਾਉਣੀਆਂ ਇਹਨਾਂ ਨੇ।
ਹੋਰ ਵੀ ਤਸਵੀਰਾਂ ਦਿਖਾਵਾਂਗੇ, ਕਿਉਂਕਿ ਨੌਜਵਾਨ ਜਿਹੜੇ ਨੇ ਕਿ ਪਹਿਲੇ ਵੀ ਕਾਫੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਮੋਰਚਾ ਨੂੰ ਢਾਹਣ ਲੱਗੇ, ਤਾਰ ਤਾਰ ਪੀੜੋ ਹੋਵੇ।
ਦੇਖੋ ਜੀ, ਜਾਣਬੁੱਝ ਕੇ ਨਹੀਂ ਸ਼ਰਾਰਤ ਕੀਤੀ ਆ। ਇਹ ਚਾਹੁੰਦੇ ਸੀ ਮਾਹੌਲ ਖਰਾਬ ਕਰਨਾ, ਪਰ ਅਸੀਂ ਆ ਫੇਰ ਵੀ ਕੰਟਰੋਲ 'ਚ ਰੱਖਿਆ। ਅਸੀਂ ਫੇਰ ਵੀ ਦਇਆ ਕੀਤੀ ਇਹਨਾਂ ਤੇ ਵੀ ਇਹਨਾਂ ਦਾ ਚਲੋ ਮਾੜਾ ਮੋਟਾ ਜਿਹੜਾ ਹੋਇਆ ਇਹ ਇਹ ਝਾੜ ਫੂਸ ਹੋਈ ਨਾ ਜੀ, ਇਹਨੂੰ ਹੀ ਝਾੜ ਫੂਸ ਕਹਿੰਦੇ ਆ। ਜੰਗ ਤਾਂ ਹੋਈ ਨਹੀਂ ਹਜੇ। ਜੇ ਜੰਗ ਦਾ ਮੈਦਾਨ ਦੇਖਣਾ ਹੋਇਆ ਨਾ ਤੇ ਐਲਾਨ ਕਰਕੇ ਆਏ ਮਗਰ
ਪਰ ਲੱਗਦਾ ਨਹੀਂ ਕਿ ਪਰ ਲੱਗਦਾ ਨਹੀਂ ਕਿ ਏਜੰਸੀਆਂ ਵੀ ਇਹ ਚੀਜ਼ਾਂ ਚਾਹੁੰਦੀਆਂ ਨੇ ਮਾਹੌਲ ਖਰਾਬ ਹੋਵੇ?
ਨਹੀਂ ਮਿਲੂਗੀ ਇਹਨਾਂ ਨੂੰ। ਜਾਣ ਬੁੱਝ ਕੇ ਕਰਨਾ ਚਾਹੁੰਦੀਆਂ ਮਾਹੌਲ ਖਰਾਬ, ਜਾਣ ਬੁੱਝ ਕੇ ਕਰਨਾ ਚਾਹੁੰਦੀਆਂ।